ਹਾਂ ਵੀਰੇ, ਮੈਂ ਤਾਂ ਅਰਸ਼ੀ ਹਾਂ, ਪਰ ਮੈਂ ਤੁਹਾਨੂੰ ਨਹੀਂ ਪਛਾਣਿਆ, ਤੁਸੀਂ ਕੌਣ ਹੋ?
ਲੈ ਕਮਲੀਏ, ਨਾ ਇਹ ਵੀਰਾ ਕਹਿੰਦੀ ਆ, ਨਾਲੇ ਕਹਿੰਦੀ ਮੈਂ ਪਛਾਣਿਆ ਨਹੀਂ, ਮੈਂ ਤੇਰਾ ਭਰਾ ਹੈਗਾ ਕਾਲਾ।
ਵੀਰੇ, ਮੇਰਾ ਤਾਂ ਕੋਈ ਭਰਾ ਹੀ ਨਹੀਂ ਹੈਗਾ, ਤੁਸੀਂ ਕਿਵੇਂ ਕਹੀ ਜਾਂਦੇ ਹੋ ਵੀ ਮੈਂ ਤੇਰਾ।
ਮਾਤਾ ਨੂੰ ਪੁੱਛਦੇ ਆ।
ਹੁਣ ਤਾਂ ਟੂਟੀ ਆਈ ਹੋਊਗੀ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ।
ਹੋ ਠੀਕ ਹੋ ਮਾਤਾ ਤੁਸੀਂ?
ਹਾਂ, ਠੀਕ ਹੈ ਪੁੱਤ, ਮੈਂ ਸਿਆਣਿਆ ਨਹੀਂ ਤੂੰ।
ਮੈਂ ਤਾਂ ਜਗਰੂਪ ਦਾ ਮੁੰਡਾ ਨੇਬੇ ਕੇ ਦਾ, ਤੇ ਜਿਹੜਾ ਬਠਿੰਡੇ ਰਹਿੰਦਾ ਸੀਗਾ।
ਜਗਰੂਪ ਦਾ ਮੁੰਡਾ?
ਹਾਂ, ਨੇਬੇ ਕੇ।
ਮੈਂ ਕੱਲੀ ਕੁੜੀ ਸੁਣੀ ਤੀ, ਆਪ ਉਹ ਮੁੱਕ ਗਈ ਤੀ।
ਉਹੀ ਗੱਲ ਤੁਹਾਨੂੰ ਮੈਂ ਪੁੱਛਣੀ ਆ ਮਾਤਾ।
ਅੱਛਾ।
ਉੱਥੇ ਬਠਿੰਡੇ ਨੌਕਰੀ ਕਰਦੇ ਸੀ ਨਾ, ਉਹਨਾਂ ਨੇ ਹੋਰ ਵਿਆਹ ਕਰਾ ਲਿਆ ਸੀ, ਮੈਂ ਉਹਦਾ ਮੁੰਡਾ ਹੈਗਾ।
ਅੱਛਾ ਪੁੱਤ, ਫਿਰ ਹੁਣ ਸਮਝ ਗਈ ਗੱਲ।
ਹਾਂ, ਮੈਨੂੰ ਉਹਨਾਂ ਨੇ ਇਹ ਗੱਲ ਦੱਸੀ ਸੀ, ਉਹਨਾਂ ਦੀ ਤਾਂ ਹੁਣ ਡੈਥ ਹੋ ਗਈ ਮੇਰੇ ਡੈਡੀ ਦੀ।
ਹਾਂ, ਅੱਛਾ।
ਵੀ ਜਿਹੜੀ ਗੁੜੀਆ ਉਰੇ ਅਰਸ਼ ਆ ਉਹਨਾਂ ਦੀ ਹੈ ਨਾ, ਵੀ ਉਹਨਾਂ ਦੀ ਮਾਤਾ ਨੇ ਕਹਿੰਦੇ ਹੋਰ ਵਿਆਹ ਕਰਾ ਲਿਆ ਸੀ ਅਰਸ਼ ਦੀ ਮੰਮੀ ਨੇ।
ਹਾਂ ਜੀ। ਨਹੀਂ ਪੁੱਤ, ਉਹਨੇ ਵਿਆਹ ਕਾਹਨੂੰ ਕਰਾਇਆ, ਤਾਂ ਮੁੱਕ ਗਈ ਤੀ।
ਅੱਛਾ ਮਾਤਾ।
ਹਾਂ, ਕਿਵੇਂ ਵੀ।
ਫਿਰ ਇਸੇ ਗੱਲ ਦਾ ਮਾਰਾ ਤਾਂ ਮੈਂ ਆਇਆ ਨਾ ਉਰੇ ਪਤਾ ਕਰਨ ਵੀ ਉਹਨਾਂ ਦਾ ਕੋਈ ਘਰ-ਬਾਰ।
ਉਹ ਹੁਣ ਘਰ ਬਾਰ ਤਾਂ ਪੁੱਤ ਕੁੜੀ ਦਾ ਦਿੱਤੇ ਵਿਆਹ ਤੀ ਅਰਸ਼ ਤਾਂ। ਉਹ ਹੁਣ ਘਰ ਤੇ ਸ਼ਰੀਕਾਂ ਨੇ ਕਬਜ਼ਾ ਕਰ ਰੱਖਿਆ ਵੀ ਹੁਣ ਕੁੜੀ ਕਤਰੀ ਦਾ ਕੱਲੀ ਦਾ ਵਿਚਾਰੀ ਦਾ ਕੀ ਚੱਲਦਾ।
ਅੱਛਾ, ਨਹੀਂ ਜਿੱਥੇ ਜਿਹਨੂੰ ਵਿਆਹੀ ਆ ਉਹ ਵੀ ਨਹੀਂ ਕਦੇ ਆਇਆ ਉਰੇ ਮੰਨ ਲਓ?
ਉਹ ਵਿਚਾਰਾ ਬਸ ਇੱਕ ਅੱਧੀ ਵਾਰੀ ਆਇਆ, ਫਿਰ ਇਹਨਾਂ ਨੇ ਅੱਗਾ ਤੱਗਾ ਜਨ ਦਿੱਤਾ ਹੈਗਾ, ਥਾਂ 'ਚ ਬੈਠੇ ਨੇਗੇ। ਹੁਣ ਨਾ ਕੁਛ ਉਹ ਕਹਿ ਸਕਦੇ ਤੀ, ਅਗਲੇ ਨੇ ਆਨੰਦ ਦਿੱਤੇ ਸੀਗੇ।
ਫਿਰ ਮਾਤਾ ਤੁਸੀਂ ਮੈਨੂੰ ਇਹ ਤਾਂ ਦੱਸ ਸਕਦੇ ਹੋ ਵੀ ਕਿਹੜੇ ਪਿੰਡ ਵਿਆਹੀ ਆ ਉਹ? ਫਿਰ ਮੈਂ ਉਹਨਾਂ ਨੂੰ ਤਾਂ ਇੱਕ ਵਾਰੀ ਮਿਲਾਂ ਨਾ।
ਹਾਂ, ਇਹ ਤਾਂ ਦੱਸ ਦੂੰ ਪੁੱਤ ਮੈਂ। ਇਹ ਤਾਂ ਦੱਸ ਦੂੰ।
ਪਤਾ ਤੁਹਾਨੂੰ?
ਹਾਂ ਪੁੱਤ, ਪਤਾ ਹੈ।
ਠੀਕ ਆ, ਮੈਨੂੰ ਤੁਸੀਂ ਨਾਂ ਨੂੰ ਦੱਸ ਅੱਜ ਮੈਨੂੰ ਬਹਿ ਕੇ ਦੱਸੋ ਸਾਰਾ, ਲਿਖਿਆ ਦਿਓ ਐਡਰੈਸ ਨਾਂ ਨੂੰ।
ਆ ਜਾ, ਮੈਂ ਦੱਸਦਾ ਨਹੀਂ ਸਾਰੀ ਤੈਨੂੰ ਸਟੋਰੀ।
ਸਾਰਾ ਲਿਖਿਆ। ਠੀਕ, ਮੈਨੂੰ ਨਾਂ ਲਿਖਿਆ ਉਹਨਾਂ ਦੇ ਸਾਰੇ ਐਡਰੈਸ।
ਹਾਂ ਪੁੱਤ, ਆ ਜਾ, ਦੱਸਦਾ ਨਹੀਂ ਮੈਂ ਤੈਨੂੰ। ਮੈਂ ਦੱਸਦੀ ਹਾਂ ਪੁੱਤ ਤੈਨੂੰ। ਬੈਠ। ਉਹ ਮੁੰਡੇ ਨੂੰ ਤਾਂ ਪੁੱਤ ਸੁੱਖ ਹੈਗਾ।
ਅੱਛਾ।
ਤੇ ਉਹਦੇ ਪਿਓ ਨੂੰ ਏਜੰਟ ਆ।
ਅੱਛਾ, ਕਿਹੜੇ ਪਿੰਡ?
ਮੱਲ ਸਿੰਘ ਵਾਲੀ ਵੇਖੀ ਪੁੱਤ।
ਅੱਛਾ, ਮੱਲ ਸਿੰਘ ਵਾਲੇ।
ਹਾਂ।
ਠੀਕ ਹੈ, ਵੀ ਇਦੋਂ ਵੱਧ ਨਹੀਂ ਤੁਹਾਨੂੰ ਪਤਾ ਕੋਈ ਹੋਰ?
ਹਾਂ, ਇਦੋਂ ਵੱਧ ਨਹੀਂ ਪਤਾ ਪੁੱਤ, ਫਿਰ ਉਹ ਕੁੜੀ ਤੋਂ ਪੁੱਛੇ ਤਾਂ ਪਤਾ ਲੱਗੂਗਾ ਗੱਲ ਦਾ ਤਾਂ।
ਹਾਂ, ਇਹ ਤਾਂ ਪਤਾ
ਇੰਨਾ ਮੈਨੂੰ ਪਤਾ ਵੀ ਉਹਦੀ ਮਾਂ ਮੁੱਕ ਗਈ ਤੀ।
ਠੀਕ ਹੈ, ਇੰਨਾ ਪਤਾ। ਠੀਕ ਹੈ ਜੀ।
ਹਾਂ।
ਚਲ ਮੈਂ ਉੱਥੇ ਜਾ ਕੇ ਪਤਾ ਕਰ ਲੂੰ ਫਿਰ।
ਹੋਰ ਚਾਹ ਕਰਾਂ ਪੁੱਤ?
ਨਾ ਨਾ, ਬਸ ਮਾਤਾ, ਇੰਨੀ ਬਹੁਤ ਆ, ਤੁਹਾਡਾ ਧੰਨਵਾਦ, ਮੈਂ ਮਿਲਿਆ।
ਲੈ, ਦੱਸੇ ਤਾਂ ਬਿਨਾਂ ਕੀ ਪਤਾ ਲੱਗਦਾ ਲੈ ਹੁਣ ਹੈਂ, ਕੋਈ ਕਹਿੰਦੀ ਵਿਆਹ ਕਰ ਲਿਆ, ਕੋਈ ਕਹਿੰਦੀ ਕੁਛ ਕੁਛ ਬੋਲਦਾ ਸੀ, ਕੋਈ ਕੁਛ ਬੋਲਦਾ ਸੀ।
ਨਾ, ਠੀਕ ਆ ਮਾਤਾ। ਸਹੀ ਗੱਲ ਆ। ਚਲ ਮੈਂ ਜਾ ਕੇ ਮਿਲ ਕੇ ਆਉਂਗਾ ਜ਼ਰੂਰ।
ਠੀਕ ਹੈ ਪੁੱਤ, ਜ਼ਰੂਰ ਜਾ ਕੇ ਆਈਂ।
ਹੈਂ, ਮਾਤਾ ਗੱਲ ਕੁਛ ਹੋਰ ਦੱਸੀ ਜਾਂਦੀ ਆ। ਮੇਰਾ ਡੈਡੀ ਤਾਂ ਕਹਿੰਦਾ ਸੀ ਪੁੱਤੋ ਨੇ ਹੋਰ ਵਿਆਹ ਕਰਵਾ ਲਿਆ ਸੀਗਾ। ਉਦੋਂ ਬਾਅਦ ਫਿਰ ਮੈਂ ਗਈ ਨਹੀਂ ਹੈਗਾ ਉੱਥੇ। ਘਰ ਤਾਂ ਇਹੀ ਕਹਿੰਦੇ ਸੀ ਬਾਬਾ ਜੀ ਵੀ ਸੁੱਖ ਦਾ ਘਰ ਖੇਤਾਂ 'ਚ ਆ, ਬਲਾਡੇ ਵਾਲੇ ਰਾਹ ਤੇ। ਬਾਕੀ ਦੇਖਦੇ ਆ, ਆਪਾਂ ਨੂੰ ਕਿਹੜਾ ਪਛਾਣੂਗੀ ਵਿਚਾਰੀ, ਨਾ ਹੀ ਮੈਂ ਦੇਖੀ ਹੈ ਕਦੇ। ਦੱਸੇ ਤੀ ਪਤਾ, ਉਹ ਕੱਪੜੇ 'ਚ ਹੀ ਭੁੱਲ ਗਿਆ ਸੀ।
ਬਾਈ ਸੁੱਖ ਸੁੰਬਰੀ ਜਾਂਦੀ ਆ ਕੁੜੀ ਕੋਈ ਸਾਹਮਣੇ।
ਆਹ ਕੌਣ ਹੈ?
ਬਾਈ।
ਹਾਂ ਵੀਰੇ, ਹਾਂ ਵੀਰੇ, ਸੁੱਖ ਤਾਂ ਹੈ ਨਹੀਂ ਘਰੇ, ਕੋਈ ਕੰਮ ਸੀ?
ਹਾਂ ਭੈਣੇ, ਤੁਸੀਂ ਅਰਸ਼ ਹੋ?
ਹਾਂ ਵੀਰੇ, ਮੈਂ ਤਾਂ ਅਰਸ਼ੀ ਹਾਂ, ਪਰ ਮੈਂ ਤੁਹਾਨੂੰ ਨਹੀਂ ਪਛਾਣਿਆ, ਤੁਸੀਂ ਕੌਣ ਹੋ?
ਲੈ ਕਮਲੀਏ, ਨਾ ਇਹ ਵੀਰਾ ਕਹਿੰਦੀ ਆ, ਨਾਲੇ ਕਹਿੰਦੀ ਮੈਂ ਪਛਾਣਾ ਨਹੀਂ, ਮੈਂ ਤੇਰਾ ਭਰਾ ਹੈਗਾ ਕਾਲਾ।
ਵੀਰੇ, ਮੇਰਾ ਤਾਂ ਕੋਈ ਭਰਾ ਹੀ ਨਹੀਂ ਹੈਗਾ, ਤੁਸੀਂ ਕਿਵੇਂ ਕਹੀ ਜਾਂਦੇ ਹੋ ਵੀ ਮੈਂ ਤੇਰਾ ਭਰਾ ਹਾਂ?
ਲੈ ਭੈਣੇ, ਜਦੋਂ ਮੈਂ ਤੈਨੂੰ ਭਰਾ ਹੀ ਕਹਿਤਾ ਵੀ ਤੇਰਾ ਭਰਾ, ਤੈਨੂੰ ਕੋਈ ਖੁਸ਼ੀ ਨਹੀਂ ਹੋਈ? ਤੂੰ ਚਾਹ ਪਾਣੀ ਤਾਂ ਪੁੱਛ, ਫੇਰ ਹੀ ਦੱਸੂ ਸਾਰੀ ਕਹਾਣੀ ਤੈਨੂੰ।
ਵੀਰੇ, ਮੈਂ ਜਦ ਤੈਨੂੰ ਜਾਣਦੀ ਨਹੀਂ, ਤੂੰ ਬਾਹਰ ਖੜ ਜਾ ਇੱਕ ਵਾਰੀ, ਮੈਂ ਸੁੱਖ ਨੂੰ ਫੋਨ ਕਰਕੇ ਸੱਦਦੀ ਆ, ਫਿਰ ਤੈਨੂੰ ਅੰਦਰ ਬੁਲਾ ਲਾਂਗੇ ਅਸੀਂ।
ਚੱਲ ਕੋਈ ਗੱਲ ਨਹੀਂ ਭੈਣੇ।
ਠੀਕ ਹੈ ਵੀਰੇ।
ਭਾਬੀ, ਕੌਣ ਆ ਬਾਹਰ?
ਆ ਗਈ ਖੁਸ਼ੀ, ਦੱਸਦੀ ਆ ਤੈਨੂੰ। ਪਤਾ ਨਹੀਂ ਕੌਣ ਹੈ ਬੰਦਾ ਜਾਂ ਬਾਹਰ ਕਹਿੰਦਾ ਤੇਰਾ ਭਰਾ ਹੈ।
ਅੱਛਾ।
ਜਵਾਨਾ ਮਾੜਾ ਹੈ, ਮੈਂ ਕਿਹਾ ਸੁੱਖ ਨੂੰ ਫੋਨ ਕਰਕੇ ਸੱਦ ਲਾਂ ਮੈਂ।
ਕਰ ਲੋ, ਪੁੱਛ ਲੋ, ਐਵੇਂ ਕੌਣ ਆ ਗਿਆ ਲੈ?
ਕੀ ਪਤਾ, ਮੈਂ ਕਿਹਾ ਤੂੰ ਬਾਹਰ ਖੜ ਜਾ, ਕਹਿੰਦਾ ਤੇਰਾ ਭਰਾ ਹੈ, ਮੈਂ ਤਾਂ ਕਾਲਾ। ਮੇਰਾ ਤਾਂ ਤੈਨੂੰ ਪਤਾ ਮੇਰਾ ਭਾਈ ਨਹੀਂ ਹੈਗਾ ਕੋਈ।
ਉਹੀ ਤੇ ਗੱਲ ਆ ਦੀਦੀ, ਭਰਾ ਤਾਂ ਤੁਹਾਡਾ ਕੋਈ ਹੈ ਨਹੀਂ। ਅੱਜ ਕੱਲ ਦਾ ਟਾਈਮ ਵੀ ਮਾੜਾ। ਸਹੀ ਗੱਲ ਆ, ਤੁਸੀਂ ਕਾਲ ਕਰੋ ਵੀਰੇ ਨੂੰ, ਬੁਲਾ ਲਓ, ਬਹਿ ਕੇ ਕਰ ਲਓ ਕਾਲ, ਬਹਿ ਜਾਓ।
ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਸੱਦਦੀ ਆ। ਖੇਤ ਨੂੰ ਹੀ ਗਿਆ ਹੋਇਆ ਹਨਾ?
ਹਾਂ, ਕਹਿ ਕੇ ਤਾਂ ਵੀਰੇ ਖੇਤ ਹੀ ਗਿਆ ਸੀਗਾ, ਖੇਤ ਹੀ ਹੋਣਗੇ।
ਹੂੰ।
ਕਰ ਲਓ ਗੱਲ, ਮੈਨੂੰ ਤਾਂ ਆਪ ਠੰਡ ਲੱਗੀ ਜਾਂਦੀ ਆ, ਬਾਹਰ ਜਾਣ ਦਾ ਜੀ ਨਹੀਂ ਕਰਿਆ, ਨਹੀਂ ਮੈਂ ਆ ਜਾਂਦੀ ਉੱਠ ਕੇ।
ਹੋਰ ਮੈਂ
ਮੈਂ ਕਿਹਾ ਕੋਈ ਊਂ ਨਾ ਆਇਆ ਹੋਵੇ, ਕੋਈ ਮੰਗ ਤੇ ਆਉਂਦੇ ਰਹਿੰਦੇ, ਮੈਂ ਕਿਹਾ ਆਪ ਹੀ ਵਗ ਜੂਗਾ ਕੋਈ।
ਨਾ ਨਾ, ਹੱਥ 'ਚ ਲਿਫਾਫਾ ਆਇਆ ਸੀਗਾ ਉਹਦੇ।
ਚਲੋ ਪੁੱਛ ਲਓ ਭਾਬੀ ਕਾਲ ਕਰਕੇ।
ਹਾਂ, ਪੁੱਛਦੀ ਆ। ਹੈਲੋ, ਕਿੱਥੇ ਆ ਸੁਖ?
ਮੈਂ ਤਾਂ ਖੇਤ ਸੀ। ਅਰਸ਼ ਕਿਵੇਂ ਆ?
ਘਰੇ ਆ ਜਾਓ, ਕੋਈ ਆਇਆ ਹੈ।
ਕੋਈ ਆਇਆ? ਕੋਈ ਕੌਣ ਆਇਆ?
ਪਤਾ ਨਹੀਂ, ਕਹਿੰਦਾ ਤੇਰਾ ਭਾਈ ਹੈ। ਤੁਹਾਨੂੰ ਪਤਾ ਮੇਰਾ ਤਾਂ ਭਾਈ ਨਹੀਂ ਹੈਗਾ ਕੋਈ। ਗੇਟ ਅੱਗੇ ਖੜਾਤਾ, ਮੈਂ ਤਾਂ ਘਰੇ ਵਾੜਿਆ ਨਹੀਂਗਾ, ਜਵਾਨਾ ਮਾੜਾ ਹੈ।
ਤੇਰਾ ਭਰਾ? ਤੇਰਾ ਤਾਂ ਕੋਈ ਭਰਾ ਹੀ ਨਹੀਂ, ਇਕੱਲੀ ਇਕੱਲੀ ਕੁੜੀ ਆ, ਤੇਰਾ ਭਰਾ ਕਿਹੜਾ ਹੋ ਗਿਆ?
ਚੱਲ ਤੁਸੀਂ ਮੇਰੇ ਨਾਲ ਗੱਲਾਂ ਨਾ ਕਰੋ ਬਾਹਲੀਆਂ, ਤੁਸੀਂ ਘਰੇ ਆ ਜਾਓ।
ਹਾਂ ਹਾਂ, ਚੱਲ ਮੈਂ ਆਉਣਾ, ਠੀਕ ਆ।
ਠੀਕ ਆ ਜਾਓ। ਲੈ ਖੁਸ਼ੀ, ਤੂੰ ਵੀ ਬਾਹਰ ਹੀ ਆ ਜਾ ਹੁਣ, ਮੈਂ ਮੰਜਾ ਡੋਣੀ ਆ ਬਾਹਰ, ਠੀਕ ਹੈ? ਕੰਮ ਪਏ ਨੇ ਸਾਰੇ।
ਚਲੋ ਦੀਦੀ। ਆ ਗਈ ਮੈਂ। ਸਬਜ਼ੀ ਬਣਾ ਲਈ?
ਕੋਈ ਨਾ, ਬਣਾਉਣੀ ਆ ਮੈਂ ਹਜੇ।
ਰੱਖ ਲਓ, ਭੁੱਖ ਲੱਗੀ ਹੈ ਦੀਦੀ।
ਲੈ ਕਮਲੀ ਕਹਿੰਦੀ ਬਾਹਰ ਖੜ ਜਾ।
ਇਹਨੂੰ ਪੁੱਛਾਂ।
ਵੀ ਜੇ ਮਾਮਾ ਦੋ ਨੇ, ਪਿਓ ਤਾਂ ਇੱਕੋ ਹੀ ਆ, ਖੂਨ ਤਾਂ ਆਪਣਾ ਇੱਕੋ ਹੀ ਆ ਕਮਲੀਏ, ਪਰ ਇਹਨੂੰ ਕੀ ਪਤਾ ਵੀ ਮੈਂ।
ਹਾਂਜੀ ਬਾਈ, ਕੌਣ?
ਠੀਕ ਆ, ਕੀ ਹਾਲ ਆ ਬਾਈ ਸੁੱਖ?
ਵਧੀਆ ਵੀਰੇ ਮੈਂ ਤਾਂ ਯਾਰ, ਤੇ ਤੂੰ ਮੈਨੂੰ ਕਿਵੇਂ ਜਾਣਦਾ ਬਾਈ ਯਾਰ?
ਕੋਈ ਨਹੀਂ, ਤੈਨੂੰ ਦੱਸੂਗਾ ਪਤੰਦਰਾ, ਇਹ ਬਗਾਨਿਆਂ ਵਾਂਗੂ ਬਾਹਰ ਕਿਉਂ ਖੜਾ ਰੱਖਿਆ ਮੈਨੂੰ?
ਬਾਈ ਯਾਰ, ਭੇਜਿਆ ਕਿਹਨੇ ਤੈਨੂੰ? ਪਰ ਮੈਂ ਤਾਂ ਤੈਨੂੰ ਜਾਣਦਾ ਨਹੀਂ, ਤੂੰ ਮੈਨੂੰ ਜਾਣਦਾ, ਤੂੰ ਹਰਸ਼ ਨੂੰ ਵੀ ਕਹੀ ਜਾਂਦਾ ਵੀ ਮੈਂ ਹਰਸ਼ ਦਾ ਭਰਾ ਹੈਗਾ।
ਮੈਂ ਤੈਨੂੰ ਸਾਰੀ ਕਹਾਣੀ ਦੱਸੂਗਾ, ਜੇ ਤੂੰ ਮੈਨੂੰ ਬਿਠਾਏਂਗਾ ਫੇਰ ਹੀ ਦੱਸੂਗਾ ਨਾ।
ਚੱਲ ਆ ਜਾ ਵੀ, ਬਿਠਾ ਤਾਂ ਲੈਨੇ ਆ।
ਹੁਣ ਉਰੇ ਜ਼ਰੂਰੀ ਦੱਸਣਾ।
ਚੱਲ ਆ ਜਾ, ਅੰਦਰ ਬਹਿ ਜਾ, ਆ ਜਾ। ਮੋਦਾ ਦੀ ਬੁੜੀ ਨੇ ਫੋਨ ਲਾਇਆ ਘਰੋਂ। ਵੀ ਆਹ ਪਤਾ ਕੌਣ ਆ ਰਿਹਾ
ਹਾਂ, ਉਹ ਤਾਂ ਦੱਸਤਾ ਸੀ ਮੈਨੂੰ ਅਰਸ਼ ਨੇ ਵੀ ਬੁਲਾਉਣੇ ਆ ਨੂੰ।
ਆ ਜਾ ਵੀ, ਬਹਿ ਜਾ ਯਾਰ।
ਆ ਗਏ ਸੁੱਖ ਤੁਸੀਂ?
ਹਾਂ।
ਕੌਣ ਆ ਸੁੱਖ ਵੀਰਾ?
ਬੈਠਣ ਦੇ ਬਾਈ ਨੂੰ। ਹਾਂ ਬਈ ਬੈਠ, ਤੇ ਹੁਣ ਦੱਸ ਸਾਰੀ ਗੱਲ ਮੈਨੂੰ ਵੀ ਕਿਹਨੇ ਭੇਜਿਆ, ਵੀ ਕੀ ਗੱਲਬਾਤ ਆ। ਠੀਕ ਆ, ਦੇਖ ਮੇਰੇ ਤਾਂ ਕੋਈ ਸਾਲੀ ਨਹੀਂ ਹੈਗਾ ਦੇਖ।
ਸਾਲਾ ਹੈ ਤਾਂ ਨਹੀਂ ਸੀ ਸੁੱਖ, ਪਰ ਹੁਣ ਹੈਗਾ, ਤੂੰ ਟੈਨਸ਼ਨ ਨਾ ਲੈ। ਕਿਉਂ ਬਾਈ ਸੁੱਖ, ਖੁਸ਼ੀ ਨਹੀਂ ਹੋਈ ਤੈਨੂੰ ਸੁਣ ਕੇ ਯਾਰ?
ਬਈ ਖੁਸ਼ੀ ਦੀ ਗੱਲ ਤੇ ਚ ਕੀ ਆ ਯਾਰ, ਜੋ ਮੇਰੇ ਕੋਈ ਹੈ ਹੀ ਨਹੀਂਗਾ ਸਾਲਾ ਹਨਾ, ਨਾ ਹੱਸ ਦੇ ਭਰਾ ਵੀ।
ਬਾਈ ਦੇਖ,
ਚੰਬੇ 'ਚ ਪੈ ਗਏ ਵੀਰੇ, ਕਿਹੜੀਆਂ ਤੂੰ ਗੱਲਾਂ ਕਰੀ ਜਾਂਦਾ?
ਤੂੰ ਤਾਂ ਹੋਰ ਟੈਨਸ਼ਨ ਇਹ ਪਾਈ ਜਾਂਦਾ ਬਈ, ਇਹ ਦੱਸ ਦੇ ਤੈਨੂੰ ਕਿਸੇ ਨੇ ਭੇਜਿਆ ਹਨਾ, ਦੇ ਸਾਡੀ ਲੱਗ ਰਾੜੀ ਬਹੁਤ ਆ ਗਈ।
ਨਹੀਂ
ਜੇ ਤੈਨੂੰ ਉਹਨਾਂ ਨੇ ਭੇਜਿਆ ਤਾਂ ਦੱਸ ਦੇ।
ਮੈਨੂੰ ਲਾਗ ਡਾਟ ਦਾ ਨਹੀਂ ਪਤਾ ਸੁੱਖ, ਮੈਨੂੰ ਜਿਹੜੀ ਕਹਾਣੀ ਦਾ ਪਤਾ ਦੇਖ ਮੈਂ ਤੁਹਾਨੂੰ ਉਹੀ ਦੱਸ ਸਕਦਾਗਾ। ਜੇ ਪੂਰੀ ਕਹਾਣੀ ਸੁਣੋਗੇ ਤੁਹਾਨੂੰ ਫੇਰ ਸਮਝ ਆਊਗੀ ਹਨਾ। ਮੰਨ ਲਓ ਤੁਸੀਂ ਆਪਦੀ ਜਗ੍ਹਾ ਸਹੀ ਹੋ, ਕੋਈ ਅਚਾਨਕ ਬੰਦਾ ਅਣਜਾਣ ਆ ਕੇ ਇਹ ਗੱਲ ਕਹਿੰਦਾ ਹਨਾ, ਤਾਂ ਡਰ ਤਾਂ ਹੁੰਦਾ ਬੰਦੇ ਦੇ ਮਨ 'ਚ।
ਚੱਲ ਵੀ ਤੂੰ ਕਹਾਣੀ ਸੁਣਾ ਦੇ ਫਿਰ ਯਾਰ, ਤੂੰ ਤਾਂ
ਪਰ ਮੈਂ ਤੁਹਾਨੂੰ ਸਬੂਤ ਦੇ ਸਕਦਾ।
ਸਿਆਪੇ ਪਾਈ ਜਾਂਦਾਗਾ।
ਮੈਂ ਤੁਹਾਨੂੰ ਸਬੂਤ ਦੇ ਸਕਦਾ ਬਾਈ ਅਰਸ਼ ਵੀ ਮੈਂ ਤੇਰਾ ਭਰਾ ਹੈਗਾ।
ਚੱਲ ਸਬੂਤ ਦੇ ਦੇ ਬਾਈ।
ਦੇਖ ਬਾਈ ਸੁੱਖ, ਅਰਸ਼ ਨੂੰ ਇਹ ਤਾਂ ਨਹੀਂ ਪਤਾ ਵੀ ਮੈਂ ਇਹਦਾ ਭਰਾ, ਪਰ ਇਹਨੂੰ ਇਹ ਤਾਂ ਪਤਾ ਇਹਦੇ ਡੈਡੀ ਦੇ ਦੋ ਵਿਆਹ ਸੀ, ਉਹਨਾਂ ਦੋਨਾਂ ਚੋਂ ਇੱਕ ਦੀ ਔਲਾਦ ਮੈਂ ਆ।
ਦੋ ਵਿਆਹ ਹੋਏ ਨੇ ਅਰਸ਼?
ਹਾਂ ਸੁੱਖ, ਮੇਰੇ ਡੈਡੀ ਦੇ ਦੋ ਵਿਆਹ ਤਾਂ ਹੋਏ ਸੀਗੇ।
ਤੇ ਤੁਸੀਂ ਤਾਂ ਮੈਨੂੰ ਦੱਸੀ ਨਹੀਂ ਇਹ ਗੱਲ ਬਾਰੇ।
ਸੁੱਖ, ਜਦੋਂ ਮੈਂ ਜਾਣਦੀ ਹੀ ਨਹੀਂ ਸੀ ਕਿਸੇ ਨੂੰ, ਮੈਂ ਕੀ ਦੱਸਦੀ?
ਦੇਖ ਜਦੋਂ ਆਪਣਾ ਵਿਆਹ ਹੋਇਆ ਠੀਕ ਆ, ਸਰ ਨੇ ਇਹ ਗੱਲ ਕਹੀ ਸੀ ਵੀ ਤੂੰ ਇਕੱਲੀ ਜਾਣੀ ਆ, ਠੀਕ ਆ, ਨਾ ਤੂੰ ਕੋਈ ਤੇਰੇ ਭੈਣ ਆ ਨਾ ਕੋਈ ਤੇਰੇ ਭਰਾ ਹੈਗਾ।
ਫਿਰ ਤੁਸੀਂ ਉਹ ਵੀਰੇ ਨਾਲ ਗੱਲ ਕਰੋ ਕੀ ਹੈ, ਮੇਰੇ ਨਾਲ ਲੜਾਈ ਨਾ ਕਰੋ।
ਸੁੱਖ ਦੇਖ, ਇਹ ਆਪਦੀ ਜਗ੍ਹਾ ਸਹੀ ਨੇ ਹਨਾ, ਇਹਨਾਂ ਨੇ ਆਪਦੀ ਜ਼ਿੰਦਗੀ ਖਰਾਬ ਨਹੀਂ ਕਰਨੀ ਸੀ। ਅਰਸ਼ ਦਾ ਤਾਂ ਰਿਸ਼ਤਾ ਕਰਨਾ ਹੀ ਸੀ ਉਹਨਾਂ ਨੇ, ਪਰ ਇਹ ਇਹਨਾਂ ਕਨੀਓ ਅਸੀਂ ਮਰ ਗਏ ਸੀਗੇ। ਜਿਹੜਾ ਸਾਡਾ ਡੈਡੀ ਸੀ ਇਹਨਾਂ ਦੇ ਭਾਅ ਤਾਂ ਮਰ ਗਿਆ ਸੀ, ਕਿਉਂਕਿ ਜਦੋਂ ਲੋਕਾਂ ਨੇ ਇਹਨਾਂ ਨੂੰ ਭੜਕਾਤਾ ਵੀ ਉਹਨੇ ਹੋਰ ਵਿਆਹ ਕਰਵਾ ਲਏ।
ਫਿਰ ਬਾਈ ਜੇ ਮਰ ਗਏ ਸੀ ਤੂੰ ਹੁਣ ਇੰਨੇ ਟਾਈਮ ਬਾਅਦ ਉਰੇ ਕੀ ਲੈਣਾ ਹੈ ਫਿਰ, ਜਦੋਂ ਮੰਨ ਲਾ ਸਾਡਾ ਨਿਬੜੀ ਗਿਆ?
ਨਾ ਵੀਰੇ, ਮੈਂ ਤੈਨੂੰ ਜਾਣਦੀ ਆ ਤੇ ਨਾ ਤੂੰ ਜਾਣੇ ਮੈਨੂੰ।
ਤੂੰ ਫਿਰ ਉਰੇ ਬਾਈ ਹੁਣ ਕੀ ਮੰਨ ਲਾ ਇੰਨੇ ਟਾਈਮ ਬਾਅਦ ਆਉਣ ਦਾ ਕੀ ਮਤਲਬ ਹਨਾ ਤੇਰਾ?
ਦੇਖ ਬਾਈ ਦੇਖ ਬਾਈ, ਤੂੰ ਸਾਰੀ ਕਹਾਣੀ ਨਹੀਂ ਜਾਣਦੀ ਸੱਚਾਈ, ਪਰ ਮੈਂ ਜਾਣਦਾ। ਮੈਂ ਉਹ ਕਹਾਣੀ ਦੱਸਣ ਆਇਆ ਸੱਚਾਈ, ਜਿਹੜਾ ਆਪਣੇ ਮਾਪਿਓ ਦੇ ਵਿੱਚ ਫਰਕ ਪਾਇਆ ਉਹਨਾਂ ਨੇ। ਜਿਹੜੀ ਤੁਹਾਡੀ ਮਾਂ ਸੀ ਅਰਸ਼, ਤੇ ਉਹਦੇ ਵਿੱਚ ਤੇ ਮੇਰੇ ਡੈਡੀ ਦੇ ਵਿੱਚ ਲੋਕਾਂ ਨੇ ਫਰਕ ਪਾਇਆ ਜਿਹੜਾ ਐਡਾ ਵੱਡਾ।
ਬਾਈ ਯਾਰ ਕੀ ਵਜ੍ਹਾ ਪਾਈ ਜਾਂਦਾ ਤੂੰ ਯਾਰ, ਵੀ ਕਿਹਨੇ ਕੀ ਫਰਕ ਪਾਤਾ, ਕੀ ਉਹ ਆ, ਮੈਨੂੰ ਤਾਂ ਕੋਈ ਗੱਲ ਸਮਝ ਨਹੀਂ ਆ ਰਹੀ।
ਆਪਾਂ ਨੂੰ ਅਲੱਗ ਕੀਤਾ। ਹੁਣ ਵੀਰੇ ਦੁਨੀਆ ਤੇ ਮੇਰਾ ਵੀ ਨਾ ਮਾਂ ਪਿਓ ਨਾ ਕੋਈ ਭੈਣ ਭਰਾ ਹੈਗਾ ਹਨਾ, ਮੈਂ ਵੀ ਅਰਸ਼ ਦਾ ਸਹਾਰਾ ਹੈਗਾ, ਤੱਕਿਆ ਗਿਆ ਇਹਦੇ ਨਾਲ ਵਰਤਣਾ।
ਦੇਖ ਬਾਈ ਐਂ ਤਾਂ ਅਸੀਂ ਕਿਵੇਂ ਵਿਸ਼ਵਾਸ ਕਰ ਲਈਏ ਤੇਰੇ ਤੇ ਹਨਾ, ਦੁਨੀਆ ਤੈਨੂੰ ਪਤਾ ਅੱਜ ਕੱਲ੍ਹ ਕਿਵੇਂ ਦੀ ਆ, ਠੀਕ ਆ। ਆ ਯਾਰ ਮੈਂ ਤੇਰੇ ਨਾਲ ਗੱਲ ਕਰਨੀ ਆ, ਠੀਕ ਆ ਜੀ, ਬੈਠ ਬਾਈ, ਠੀਕ ਆ, 2 ਮਿੰਟ ਤੂਰੇ।
ਠੀਕ ਆ।
ਨਾ ਸ਼ਾਹ ਕੀ ਕਹੀ ਜਾਂਦਾਗਾ ਵੀ ਤੇਰੇ ਪਿਓ ਦੇ ਦੋ ਵਿਆਹ ਨੇ, ਤੁਸੀਂ ਏਡਾ ਵੱਡਾ ਝੂਠ ਮਾਰਿਆ ਮੈਨੂੰ।
ਸੁਖ, ਝੂਠ ਨਹੀਂ ਬੋਲਿਆਗਾ। ਮੇਰੇ ਚਾਚੇ ਤਾਏ ਨੇ, ਮੇਰੀ ਗੱਲ ਤਾਂ ਸੁਣ ਲਓ, ਮੇਰੇ ਚਾਚੇ ਤਾਏ ਨੇ ਇਹੀ ਕਿਹਾ ਸੀ ਜਦੋਂ ਮੇਰੇ ਡੈਡੀ ਨੇ ਦੂਜਾ ਵਿਆਹ ਕਰਾ ਲਿਆ ਸੀ ਨਾ, ਵੀ ਆਪਣੇ ਵਾਸਤੇ ਉਹ ਮਰਿਆ ਹੋਇਆ ਕੁਛ ਨਹੀਂ ਹੈਗਾ, ਆਪਣਾ ਕੁਛ ਨਹੀਂ ਲੱਗਦਾ, ਠੀਕ ਆ। ਉਹ ਫਿਰ ਉਹ ਤੁਹਾਨੂੰ ਕਿਵੇਂ ਦੱਸ ਦਿੰਦੇ ਵੀ ਸਾਡੇ ਹੋਰ ਵੀ ਹੈਗੇ ਨੇ ਜਵਾਕ?
ਫਿਰ ਇਹ ਕੌਣ ਆ ਹੁਣ, ਇਹ ਵੀ ਤਾਂ ਪਤਾ ਕਰੀਏ ਕੌਣ ਆਗੇ ਇਹ।
ਹੁਣ ਉਹ ਤਾਂ ਮੈਨੂੰ ਵੀ ਨਹੀਂ ਪਤਾਗਾ, ਮੈਨੂੰ ਤਾਂ ਲੱਗਦਾ ਕਿਤੇ ਆਪਣੇ ਚਾਚੇ ਤਾਏ ਨੇ ਉਹਨਾਂ ਨੇ ਨਾ ਭੇਜਤਾ ਹੋਵੇ ਕੋਈ ਜ਼ਮੀਨ ਦੇ ਲਾਲਚ ਮਾਰੇ ਵੀ ਜ਼ਮੀਨ ਸਾਂਭੀ ਗਈ ਹੁਣ।
ਆ ਵੀ ਗੱਲ ਤੇਰੀ ਗੱਲ ਸਹੀ ਆ ਹਨਾ, ਕਿਤੇ ਉਹਨਾਂ ਨੇ ਕੋਈ ਸਕੀਮ ਨਾ ਲਾਈ ਹੋਵੇ ਨਾ।
ਤੁਸੀਂ ਮੈਨੂੰ ਝਿੜਕਣ ਲੱਗ ਗਏ।
ਝਿੜਕਣਾ ਤੈਨੂੰ ਹੈਗੀ ਸੀਗਾ, ਹੁਣ ਮੈਂ ਤੂੰ ਮੈਨੂੰ ਦੱਸ ਤਾਂ ਸਕਦੀ ਸੀ ਮੇਰੇ ਪਿਓ ਦੇ ਦੋ ਵਿਆਹ ਹੋਏ ਹੋਏ ਨੇ ਭਾਈ।
ਹੁਣ ਜਦੋਂ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਹੈਗੀ ਸੀਗੀ, ਵਰਤਦੇ ਹੀ ਨਹੀਂ ਸੀਗੇ, ਮੈਂ ਜਾਣਦੀ ਨਹੀਂ, ਮੈਂ ਤੈਨੂੰ ਕਿਵੇਂ ਦੱਸ ਦਿੰਦੀ?
ਫਿਰ ਹੁਣ ਹੈ ਕੌਣ ਇਹਦਾ ਪਤਾ ਕਿਵੇਂ ਲੱਗੂ ਹੁਣ ਵੀ ਕੌਣ ਹੈਗਾ ਕੌਣ ਨਹੀਂ ਇਹ?
ਉਹ ਤਾਂ ਮੈਨੂੰ ਨਹੀਂ ਪਤਾ ਲੱਗਦਾ, ਤੇ ਤੂੰ ਉਹਨੂੰ ਕਹਿ ਦੇ ਜਾ ਕੇ ਵੀ ਤੇਰਾ ਨੰਬਰ ਦੇ ਦੇ ਸਾਨੂੰ ਤੇ ਜੇ
ਲੈ ਨੰਬਰ ਲੈ ਕੇ ਆਪਣੀ ਕਰਨ ਦਾ ਨੰਬਰ ਲੈ ਜਾ ਕੇ ਉਹਦਾ ਨੰਬਰ ਲੈ ਕੇ ਆਪ ਨੂੰ ਕੀ ਲੋੜ ਆ ਕੋਈ ਤੱਕ? ਉਹਨੂੰ ਮੈਂ ਦੇਖ, ਮੈਂ ਉਹਨੂੰ ਸਿੱਧਾ ਕਹਿ ਦੇਣਾ ਭਾਈ ਦੇਖ ਵੀ ਮੇਰੀ ਮਾਂ ਗਈ ਹੋਈ ਹੈ, ਠੀਕ ਆ, ਬਾਹਰ, ਮੇਰੀ ਮਾਂ ਨੂੰ ਆ ਜਾਣ ਦੇ, ਫੇਰ ਅਸੀਂ ਗੱਲਬਾਤ ਕਰਾਂਗੇ, ਅਸੀਂ ਪੁੱਛ ਪੜਤਾਲ ਕਰਾਂਗੇ, ਠੀਕ ਆ?
ਫੇਰ ਹੀ ਪਤਾ ਲੱਗੂਗਾ ਆਪਾਂ ਨੂੰ।
ਅਸੀਂ ਐਂ ਕਿਵੇਂ ਯਕੀਨ ਕਰ ਲਈ ਵੀ ਤੇਰੇ ਤੇ?
ਫਿਰ ਤੂੰ ਉਹਦਾ ਪਤਾ ਕਿੱਥੋਂ ਲੱਭ ਲੇਗਾ ਫਿਰ ਤੂੰ ਮੈਨੂੰ ਇਹ ਦੱਸ।
ਕੋਈ ਤਾਂ ਲੱਭ ਲਾਂਗੇ, ਪਤਾ ਤਾਂ ਲੱਭਣੋਂ ਉਹ ਹੈਗਾ, ਉਹ ਤਾਂ ਆਪੇ ਕੇ ਵਿੱਚ ਵੱਜੂਗਾ ਜਦੋਂ ਉਹਨੂੰ ਕੋਈ ਕਿਸੇ ਚੀਜ਼ ਦਾ ਲਾਲਚ ਹੋਇਆ। ਉਹ ਤਾਂ ਅੱਜ ਆਇਆ, ਕੱਲ ਨੂੰ ਵੀ ਆਊਗਾ।
ਮਰਜ਼ੀ ਆ ਤੁਹਾਡੀ, ਹੁਣ ਜਿਹੜਾ ਬਾਹਰ ਬਿਠਾ ਰੱਖਿਆ ਉਹਦੇ ਨਾਲ ਤੇ ਗੱਲ ਕਰ ਲਓ।
ਨਾ ਉਹ ਤਾਂ ਤੇਰਾ ਵੀ ਦਿਮਾਗ ਕੰਮ ਕਰਦਾ। ਮੇਰੀ ਗੱਲ ਸੁਣ, ਜੇ ਉਹ ਅੱਜ ਆਇਆ ਦੇਖ ਕਿਸੇ ਗਾਉਂ ਨੂੰ ਆਇਆ ਹੋਣਾ, ਫਿਰ ਉਹ ਕੱਲ ਨੂੰ ਵੀ ਆਊ।
ਕੀ ਪਤਾ।
ਕਿਹੜਾ ਤੈਨੂੰ ਭੇਜਾਂ ਮੈਂ?
ਜਦੋਂ ਮੈਂ ਜਾਣਦੀ ਨਹੀਂ ਉਹ ਬੰਦੇ ਨੂੰ, ਤੁਸੀਂ ਗੱਲ ਕਰ ਲਓ ਜਿਹੜੀ ਕਰਨੀ ਹੈ, ਠੀਕ ਹੈ ਨਾ? ਮੇਰਾ ਕੁਛ ਲੱਗਦਾ।
ਚੱਲ ਮੈਂ ਜਾਨਾ ਕਰਦਾ ਗੱਲ, ਠੀਕ ਹੈ, ਤੂੰ ਬੈਠ।
ਜਾਓ ਕਰ ਲਓ ਗੱਲ। ਜਦੋਂ ਮੈਂ ਜਾਣਦੀ ਹੋਈ ਨਹੀਂ ਕਿ ਮੇਰੇ ਨਾਲ ਉਹੀ ਲੜੀ ਜਾਂਦੇ ਆ, ਵੀ ਜਾਣਦੀ ਹੋਵਾਂ ਤਾਂ ਮੈਂ ਦੱਸ ਨਾ ਦੇਵਾਂ।
ਲੈ ਭਰਾਵਾ, ਅਸੀਂ ਉਹ ਕਰ ਲਿਆ, ਠੀਕ ਆ, ਰਾਏ ਬਣਾ ਲਈ। ਤੂੰ ਐਂ ਕਰ ਬਾਈ ਬਣ ਕੇ, ਤੂੰ ਹੁਣ ਜਾ, ਠੀਕ ਆ, ਮੇਰੀ ਮਾਂ ਨੂੰ ਆ ਜਾਣ ਦੇ, ਚੰਗੀ ਤਰ੍ਹਾਂ ਪੁੱਛ ਪੜਤਾਲ ਕਰਾਂਗੇ, ਠੀਕ ਆ। ਐਂ ਅਸੀਂ ਕਿਵੇਂ ਯਕੀਨ ਕਰ ਲਈ ਵੀ ਤੇਰੇ ਤੇ ਯਾਰ?
ਕੋਈ ਗੱਲ ਨਹੀਂ ਬਾਈ ਸੁੱਖ। ਚਲੋ ਬਾਈ, ਤੁਸੀਂ ਆਪਦੀ ਜਗ੍ਹਾ ਸਹੀ ਹੋ ਹਨਾ।
ਹਾਂ, ਤੈਨੂੰ ਪਤਾ ਹਰਸ਼ ਦੇ ਚਾਚੇ ਤਾਏ ਦਾ ਵੀ ਕੋਈ ਪਤਾ ਨਹੀਂ, ਠੀਕ ਆ, ਕੀ ਸਾਡੇ ਸਕੀਮ ਲਾ ਜਾਣ।
ਤੇ ਮੇਰੀ ਇੱਕ ਬੇਨਤੀ, ਦੇਖ ਬਾਈ, ਤੂੰ ਮੇਰੇ ਤੇ ਯਕੀਨ ਕਰ ਨਾ ਕਰ, ਉਹ ਗੱਲ ਥੋੜੀ ਵੱਖਰੀ ਆ।
ਕੀ ਪਤਾ ਸਾਨੂੰ ਉਹਨਾਂ ਨੇ ਭੇਜਿਆ ਹੋਵੇ ਤੈਨੂੰ।
ਮੇਰੀ ਇੱਕ ਬੇਨਤੀ ਆ, ਮੇਰੀ ਭੈਣ ਦੇ ਸੂਟ ਦੇ ਦੀ ਬਸ ਉਹਨੂੰ।
ਨਾ ਨਾ ਬਾਈ, ਸਾਨੂੰ ਤਾਂ ਸੂਟਾਂ ਦੀ ਭੁੱਖ ਨਹੀਂ ਹੈਗੀ, ਠੀਕ ਆ।
ਨਹੀਂ, ਭੁੱਖ ਦੀ ਗੱਲ ਨਹੀਂ, ਮੇਰਾ ਫਰਜ਼ ਬਣਦਾ ਸੀ, ਜਦੋਂ ਮੇਰੀ ਭੈਣ ਆ ਮੈਂ ਉਹਦੇ ਵਾਸਤੇ ਸੂਟ ਲੈ ਕੇ ਆਉਣਾ।
ਨਾ ਨਾ ਵੀਰੇ, ਕੋਈ ਗੱਲ ਨਹੀਂ, ਸੂਟ ਹੀ ਬਾਅਦ ਚ ਹੀ ਲੈ ਕੇ ਜਾਈਂ, ਠੀਕ ਆ, ਤੇ ਉਹਨੂੰ ਪਤਾ ਲੱਗ ਗਿਆ, ਠੀਕ ਆ, ਤੂੰ ਹੈ ਕੌਣ ਆ ਕੌਣ ਨਹੀਂ, ਠੀਕ ਆ। ਹਾਂ, ਤੂੰ ਜਾ ਵੀਰ ਬਣ ਕੇ।
ਕੋਈ ਗੱਲ ਨੀ।
ਕਮਾਲ ਦੀ ਗੱਲ ਆ ਯਾਰ ਬਾਈ, ਯਾਰ ਕਿਹੜਾ ਭਰਾ, ਹੱਦ ਹੋ ਗਈ।
ਕਮਾਲ ਆ ਯਾਰ, ਇਦਾਂ ਦੇ ਲੋਕ ਵੀ ਪਏ ਨੇ। ਮੈਂ ਤਾਂ ਆਖਿਆ ਲੈ ਅਰਸ਼ ਬਹੁਤ ਖੁਸ਼ ਹੋਊਗੀ ਇਹ ਗੱਲ ਸੁਣ ਕੇ ਵੀ ਮੈਨੂੰ ਮੇਰਾ ਭਰਾ ਮਿਲਿਆ। ਮੈਂ ਤਾਂ ਆਖਿਆ ਉਹਦਾ ਕੋਈ ਸਹਾਰਾ ਨਹੀਂ। ਜਿਵੇਂ ਡੈਡੀ ਨੇ ਦੱਸਿਆ ਸੀਗਾ ਵੀ ਪੁੱਤ ਅਰਸ਼ ਦਾ ਸਾਥ ਦੇਣਾ, ਉਹਦਾ ਬਣਦਾ ਹਿੱਸਾ ਉਹਨੂੰ ਦੇਣਾ ਹੈਗਾ। ਇਦਾਂ ਤਾਂ ਕੁਝ ਵੀ ਨਹੀਂ ਨਿਕਲਿਆ। ਇਹਨਾਂ ਨੇ ਤਾਂ ਐਂ ਮੋੜਤਾ ਜਿਵੇਂ ਮੈਂ ਦੁਸ਼ਮਣ ਹੁੰਨਾ। ਕੀ ਕਹਿ ਸਕਦੇ ਆ ਹੁਣ।
ਹਾਂ ਵੀਰੇ, ਮੈਂ ਤਾਂ ਅਰਸ਼ੀ ਹਾਂ, ਪਰ ਮੈਂ ਤੁਹਾਨੂੰ ਨਹੀਂ ਪਛਾਣਿਆ, ਤੁਸੀਂ ਕੌਣ ਹੋ?
ਲੈ ਕਮਲੀਏ, ਨਾ ਇਹ ਵੀਰਾ ਕਹਿੰਦੀ ਆ, ਨਾਲੇ ਕਹਿੰਦੀ ਮੈਂ ਪਛਾਣਿਆ ਨਹੀਂ, ਮੈਂ ਤੇਰਾ ਭਰਾ ਹੈਗਾ ਕਾਲਾ।
ਵੀਰੇ, ਮੇਰਾ ਤਾਂ ਕੋਈ ਭਰਾ ਹੀ ਨਹੀਂ ਹੈਗਾ, ਤੁਸੀਂ ਕਿਵੇਂ ਕਹੀ ਜਾਂਦੇ ਹੋ ਵੀ ਮੈਂ ਤੇਰਾ ਭਰਾ ਹਾਂ?
ਐਂ ਕਹਿੰਦੇ ਸੀ ਅਰਸ਼, ਆਹ ਤਾਂ ਹੱਥ ਨੇ ਧਰ ਲੈਂਦੇ, ਹੁਣ ਗਾਜਰਾਂ ਬਣਾ ਲੈਂਦੇ, ਇਹ ਤਾਂ ਬਾਹਲਾ ਚਿਰ ਲੱਗੂਗਾ।
ਗਾਜਰਾਂ ਨੂੰ ਤਾਂ ਕੁਛ ਨਹੀਂ ਹੁੰਦਾਗਾ ਪਈਆਂ ਨੂੰ, ਆਹ ਤਾਂ ਬੁੱਸ ਤੇ ਜਾਣਗੇ ਪਏ।
ਬੁੱਸ ਤਾਂ ਜਾਣਗੇ, ਹੱਥਾਂ ਦੇ ਕੰਮ ਦੇ ਦੁਪਹਿਰੇ ਵਿਹਲੇ ਬਹਿ ਕੇ ਕਰ ਲੈਂਦੇ।
ਹੈ ਮਾਂ, ਮੈਂ ਤਾਂ ਗੱਲ ਕਰਨੀ ਭੁੱਲ ਗਿਆ ਤੇਰੇ ਨਾਲ ਇੱਕ।
ਹਾਂ।
ਤੂੰ ਕੱਲ ਹੱਥ ਨੇ ਜਾਈਆਂ ਦੇਖ, ਪਹਿਲਾਂ ਉਹਦੀ ਕਹਿੰਦਾ ਸੀ, ਫਿਰ ਤੂੰ ਕਹਿੰਦਾ ਹੁਣੀ ਉਹ ਲੱਗ ਗਿਆ ਕਰਨ।
ਹਾਂ। ਹੂੰ। ਹਾਂ।
ਤੇ ਕੱਲ ਨਾ ਉਹ ਆਇਆ ਸੀਗਾ, ਪਤਾ ਨਹੀਂ ਹੈ ਇਹਦਾ ਕੌਣ ਸੀ, ਠੀਕ ਆ, ਤੇ ਕਹਿੰਦਾ ਹਰਸ਼ ਦਾ ਭਰਾ ਗਾ ਮੈਂ ਤਾਂ, ਜਾਣ ਨਾ ਪਛਾਣ।
ਕੌਣ ਆ? ਹੂੰ।
ਹੋਰ ਮੰਮੀ, ਆਪਾਂ ਨੂੰ ਤਾਂ ਪਤਾ ਹੀ ਨਹੀਂ ਵੀ ਕੌਣ ਮੇਰਾ ਭਾਈ ਹੈਗਾ, ਹੈ ਹੀ ਨਹੀਂ ਕੋਈ।
ਜਦੋਂ ਹੈ ਹੀ ਨਹੀਂ ਕਹਿੰਦਾ ਭਰਾ, ਕਹਿੰਦਾ ਮੈਂ ਹਰਸ਼ ਦਾ ਭਰਾ ਗਾ।
ਕਿਸੇ ਦੁਆਰੀ ਨਹੀਂ ਕਰਨੀ ਚਾਹੀਦੀ।
ਹਾਂ, ਇਹਨੇ ਮੈਨੂੰ ਫੋਨ ਕਰਤਾ ਹਰਸ਼ ਨੇ ਐਂ ਕਰਕੇ ਵੀ ਕੋਈ ਆ ਰਿਹਾ, ਕਹਿੰਦਾ ਮੇਰਾ ਭਰਾ ਆਂਗਾ, ਤੇ ਮੈਂ ਇਹਨੂੰ ਕਹਿਤਾ ਮੈਂ ਉਹਨੂੰ ਐਂ ਕਰੋ ਵੀ ਬਾਹਰ 'ਚ ਹੀ ਰੋਕ ਦੋ ਬੰਦੇ ਨੂੰ, ਕੀ ਪਤਾ ਲੁੱਟ ਖੋਹ ਵਾਲਾ ਹੋਵੇ ਕੋਈ।
ਹਾਂ ਹਾਂ,
ਕੀ ਪਤਾ ਅੱਜ ਕੱਲ੍ਹ ਚੱਲੀ ਜਾਂਦਾ ਗਾ ਇਹ ਕੰਮ।
ਹੋਰ ਇੱਕ ਊਂ ਖੇਤਾਂ 'ਚ ਬੈਠੇ ਆ।
ਹਾਂ ਵੀ ਲੁੱਟ ਖੋਹ ਨਾ ਹੋਵੇ, ਮੈਂ ਬਾਹਰ 'ਚ ਹੀ ਰੋਕ ਦੋ। ਉਦੋਂ ਬਾਅਦ ਮੈਂ ਆ ਗਿਆ ਤੇ ਆ ਗੱਲਾਂ ਬਾਤਾਂ ਕੀਤੀਆਂ ਐਂ ਕਰਕੇ ਬਈ ਸਾਰਾ ਕੁਝ ਦੱਸਿਆ।
ਹੂੰ।
ਦੇਖੂੰ ਤਾਂ ਇਹਨਾਂ ਨੇ ਆਪਣੇ ਝੂਠ ਰੱਖਿਆ ਸੀਗਾ।
ਕੀ?
ਜਿਹੜੀ ਹਰਸ਼ ਦੀ ਪਿਓ ਸੀਗਾ, ਹਰਸ਼ ਦਾ ਪਿਓ, ਦੋ ਵਿਆਹ ਹੋਏ ਸੀ ਉਹਦੇ।
ਹਾਂ। ਅੱਛਾ।
ਹਾਂ, ਉਹ ਕਹਿੰਦਾ ਦੂਜੇ ਵਿਆਹ ਦਾਂਗਾ ਮੈਂ।
ਕੀ ਪਤਾ ਭਾਈ, ਹੁਣ ਆਪਾਂ ਨੂੰ ਕਿਹੜਾ ਪਤਾ ਗਾ।
ਮੰਮੀ, ਜਦੋਂ ਅਸੀਂ ਕੋਈ ਵਰਤਦੇ ਹੀ ਨਹੀਂ ਉਹਨਾਂ ਨਾਲ, ਕੋਈ ਪਤਾ ਹੀ ਨਹੀਂ, ਅਤਾ ਪਤਾ ਹੀ ਨਹੀਂ, ਐਵੇਂ ਮੈਨੂੰ ਭਰਾ ਬਣਾ ਲਾ।
ਉਹ ਤਾਂ ਹੁਣ ਆ ਗੱਲ ਦੇਖੋ, ਉਹ ਗੱਲ ਤਾਂ ਆ ਵੀ ਮੰਨਦੀ ਆ ਵੀ ਹਾਂ ਮੇਰੇ ਪਿਓ ਦੇ ਦੋ ਵਿਆਹ ਹੋਏ ਸੀਗੇ, ਵੀ ਬਠਿੰਡੇ ਰਹਿਣ ਲੱਗ ਗਏ ਸੀ,
ਹਾਂ, ਇਹ ਗੱਲ ਤੇ
ਭਾਈ ਹੁਣ ਮੈਂ ਕੀ ਕਹਿ ਸਕਦੀ ਆ।
ਵੀ ਰੇਲਵੇ 'ਚ ਨੌਕਰੀ ਕਰਦਾ ਸੀ ਇਹਦਾ ਪਿਓ। ਦੇਖੋ ਉੱਥੇ ਦੂਜਾ ਵਿਆਹ ਕਰਾ ਲਿਆ ਸੀਗਾ, ਤੇ ਐਂ ਨਹੀਂ ਪਤਾ ਹੁਣ ਵੀ ਉਹ ਹੁਣ ਹੈਗਾ ਕਿ ਨਾ, ਕੀ ਪਤਾ ਵੀ ਇਹਦੇ ਚਾਚੇ ਤਾਇਆ ਜੇ ਵੀ ਇਹ ਜਿਹਾ ਕੋਈ ਕਰ ਜ਼ਮੀਨ ਦੇ ਮਾਰੇ ਕਰ ਦੇਣ।
ਹਾਂ, ਕੋਈ ਪਤਾ ਨਹੀਂਗਾ।
ਹੁਣ 5 ਕਿੱਲੇ ਵਾਹਣ ਦੇ ਆਉਂਦੇ ਆ ਹਰਸ਼ ਨੂੰ, ਕੌਣ ਛੱਡਦਾ ਵਾ?
ਹੋਰ।
ਹੁਣ ਗੱਲ ਤਾਂ ਐਂ ਹੈਗੀ, ਮੈਨੂੰ ਤਾਂ ਹੁਣ ਟੈਨਸ਼ਨ ਹੋ ਰਹੀ ਆ ਵਾ ਵੀ ਬੰਦਾ ਕੌਣ ਹੋਇਆ ਉਹ, ਕੀ ਗੱਲ ਆ।
ਭਾਈ ਪੜਤਾਲ ਕਰ ਲਓ ਆਪਦੀ।
ਤੇ ਜਾਣ ਲੱਗਿਆ ਹੋਰ ਸੋਚ ਲਾ, ਤੇ ਜਾਣ ਲੱਗਿਆ ਕਹਿੰਦਾ ਲਿਆ ਵੀ ਸੂਟ ਲੈ ਕੇ ਆਇਆ ਹਰਸ਼ ਖਾਤਰ ਤੇ ਹਰਸ਼ ਨੂੰ ਫੜਾ ਦਿਓ।
ਹਾਂ।
ਮਾਂ ਵੀ ਮੈਂ ਤਾਂ ਕੁਝ ਨਹੀਂ ਲੈਣਾ, ਠੀਕ ਆ, ਅਸੀਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਾਂਗੇ ਤੇ ਤਾਂ ਉਹ ਕਰਾਂਗੇ, ਠੀਕ ਆ।
ਹੋਰ ਅੱਜ ਕੱਲ੍ਹ ਤਾਂ ਲੋਕ ਬੇਈਮਾਨੇ ਵਾਲੇ ਹੋ ਰਹੇ ਲੋਕਾਂ ਦੇ।
ਹਾਂ, ਹੁਣ ਕੀ ਉਹ ਕਰੀਏ ਮਾਂ?
ਅਰਸ਼ ਨੂੰ ਕਹਿ ਭਾਈ ਪਤਾ ਕਰੂਗੀ।
ਹਰਸ਼, ਤੂੰ ਚਾਹ ਦੀ ਘੁੱਟ ਲੈ ਕੇ ਆ ਮੇਰੇ ਖਾਤਰ, ਤੂੰ ਚਾਹ ਦੀ ਘੁੱਟ ਲਿਆ ਮੇਰੇ ਖਾਤਰ,
ਹੁਣ ਮੈਂ ਕੀ ਪਤਾ ਕਰਾਂ?
ਨਹੀਂ, ਤੂੰ ਰਿਸ਼ਤੇਦਾਰੀਆਂ 'ਚ ਪਤਾ ਕਰ
ਚਾਹ ਤਾਂ ਲਿਆ ਦੇ।
ਤੇ ਲੈ ਕੇ ਦੇ ਚਾਹ ਮੈਨੂੰ।
ਆਪਦੇ। ਚਾਹ ਤਾਂ ਫਿਰ ਲਿਆਊਗੀ ਵੀ ਇਹ ਰਿਸ਼ਤੇਦਾਰੀਆਂ 'ਚ ਪਤਾ ਕਰ।
ਹਾਂ, ਕੋਈ ਗੱਲ ਉਹ ਕਰਦੇ ਆ, ਮੈਂ ਇਹਨੂੰ ਚਾਹ ਲਿਆਉਣ ਦੇ ਪਹਿਲਾਂ। ਤੇ ਹੋਰ ਉਹ ਆਹੀ ਗੱਲ ਸੀ, ਮੈਂ ਹੋਰ ਤਾਂ ਕੀ ਕਰ ਸਕਦੇ ਆ, ਆਹੀ ਗੱਲ ਸੀ। ਮਾਂ ਮੈਂ ਤੈਨੂੰ ਐਂ ਕਹਿਣਾਗਾ, ਜੇ ਸੱਚੂ ਹੀ ਇਹਦਾ ਭਰਾ ਹੋਇਆ ਕੀ ਕਰਾਂਗੇ?
ਹਾਂ, ਕੀ ਕਹਿਣਾ?
5 ਕਿੱਲੇ ਵਾਹਣ ਦੇ ਜਾਣਗੇ। ਹੂੰ
ਉਹ ਤਾਂ ਭਾਈ ਹੱਕ ਤਾਂ ਅਗਲਾ ਲਊਗੀ ਹੁਣ।
ਲੈ ਹੱਕ ਕੀ ਲੂ ਮੈਂ, ਕਮਾਲ ਕਰੀ ਜਾਂਦੀ ਆ। ਆਪਾਂ ਤਾਂ ਰਿਸ਼ਤਾ ਉਦੋਂ ਐਂ ਲੈਤਾ ਸੀਗਾ, ਜ਼ਮੀਨ ਨੂੰ ਰਿਸ਼ਤਾ ਲੈਤਾ ਸੀ, 5 ਕਿੱਲੇ ਵਾਹਣ ਦੇ ਹੁੰਦੇ ਸੀ। ਜੇ ਉਹਦਾ ਭਰਾ ਹੋਇਆ 5 ਕਿੱਲੇ ਜਾਣਗੇ ਫਿਰ ਸਕਾ।
ਪੰਜ ਕਿਵੇਂ ਜਾਣਗੇ? ਢਾਈ ਢਾਈ ਆਉਣਗੇ।
ਹੈਂ, ਢਾਈ ਕਿੱਥੇ, ਸਾਰੇ ਪੰਜ ਹੋਣਗੇ, ਢਾਈ ਤਾਂ ਜਾਣਗੇ ਫਿਰ।
ਚੱਲ ਫਿਰ ਬਾਲਾ ਵੀ ਨੀ ਤੱਤਾ ਲੱਗਦੇ ਹੁੰਦੇ।
ਬਾਕੀ ਸਿਰੇ ਤੂੰ ਕਹਿੰਦਾ ਢਾਈ ਆਉਣਗੇ, ਹਰਸ਼ ਦੇ ਮਨ ਦਾ ਕੀ ਪਤਾਗਾ, ਜੇ ਇਹਨੂੰ ਸਕਾ ਭਰਾ ਹੋਇਆ, ਇਹਦਾ ਵੀ ਸਕਾ ਭਰਾ ਹੋਇਆ, ਫੇਰ ਆਹ 2.5 ਕਿੱਲੇ ਵੀ ਕਿਉਂ ਲੂ? 5 ਦੇ 5 ਕਿੱਲੇ ਦੂ, ਮੇਰਾ ਭਰਾ ਵਰਤਣ ਲੱਗਿਆ ਮੇਰੇ ਨਾਲ।
ਫਿਰ ਭਾਈ ਦੇਖੋ।
ਹੁਣ ਕੀ ਕਰੀਏ, ਮੈਂ ਤਾਂ ਟੈਨਸ਼ਨ ਹੋ ਰਹੀ ਹੈ। ਦੇਖੋ ਕੀ, ਤੂੰ ਤਾਂ ਕਹਿੰਦਾ ਦੇਖੋ,
ਦੇਖਦੇ ਨੀ ਵੀ ਚੱਲ ਪੜਤਾਲ ਤਾਂ ਕਰ ਲਓ ਵੀ ਕੌਣ ਆ।
ਹੁਣ ਪੜਤਾਲ ਹੀ ਕਰੇ। ਮੈਨੂੰ ਤਾਂ ਆਹ ਟੈਨਸ਼ਨ ਹੋ ਰਹੀ, ਹੋਰ ਕੋਈ ਟੈਨਸ਼ਨ ਨਹੀਂ, ਹੁਣ ਜ਼ਮੀਨ ਦੀ ਟੈਨਸ਼ਨ ਹੋ ਰਹੀ ਹੈ, 5 ਕਿੱਲੇ ਬਾਹਣ ਦੇ ਜਾਣਗੇ ਆਪਣੇ।
ਤੈਨੂੰ ਤਾਂ ਜ਼ਮੀਨ ਦੀ ਹੋ ਰਹੀ ਆ, ਕੋਈ ਊਂ ਨਾ ਪਟਖੋ ਵਾਲਾ ਹੋਵੇ ਆਪਣੀ ਵੀ ਲੈ ਜੇ।
ਪੱਟ ਖੋਦਾ ਤਾਂ ਹੋਊਗਾ ਜੇ ਕੁਛ ਆਪਾਂ ਉਹ ਕਰਾਂਗੇ, ਜੇ ਘਰੇ ਬਾੜਾਂਗੇ ਉਹਨੂੰ।
ਨਹੀਂ ਆਪਣੇ
ਜਾਂ ਮੈਂ ਹੁਣ ਐਂ ਦੱਸ ਵੀ ਪੁੱਛ ਪੜਤਾਲ ਕਿਵੇਂ ਕਰਾਂ, ਕਿੱਥੋਂ ਜਾਵਾਂ, ਕੀ ਗੱਲਬਾਤ, ਕਿਹਦੇ ਨਾਲ ਗੱਲ ਕਰਾਂ?
ਕੋਈ ਇਹਨਾਂ ਦੀ ਰਿਸ਼ਤੇਦਾਰੀ ਚੋਂ ਕਰ, ਪਿੰਡ ਚੋਂ ਪਤਾ ਕਰ।
ਹੈਂ,
ਪਿੰਡ ਚੋਂ ਪਤਾ ਕਰ, ਪਿੰਡ 'ਚ ਦੱਸਣਗੇ, ਚਾਚੇ ਤਾਏ ਤਾਂ ਨਹੀਂ ਦੱਸਦੇ, ਪਿੰਡ ਚੋਂ ਦੱਸਣਗੇ ਲੋਕ ਵੀ ਕੌਣ ਆ ਕੌਣ ਨਾ।
ਗੱਲ ਪਤਾ ਕੀ ਹੈ, ਜਿਹੜਾ ਉਹ ਖੇਤਾਂ 'ਚ ਨਹੀਂ ਆਪਣਾ ਗੁਆਂਢੀ ਘੁੱਲਾ, ਉਹਦਾ ਇਹਨਾਂ ਦੇ ਪਿੰਡ, ਹਰਸ਼ ਦੇ ਪਿੰਡ ਹਨਾ, ਉਹਦੇ ਮੁੰਡੇ ਨਾਲ ਲਿਹਾਜ਼ ਆ।
ਹਾਂ। ਹੂੰ। ਹੂੰ।
ਇਹ ਤਾਂ ਉਹ ਪਤਾ ਕਰਕੇ ਦੱਸ ਸਕਦਾ ਵੀ ਉਹ ਕਹਿੰਦਾ ਮੈਂ ਆਇਆ ਹੋਇਆ ਮੰਨ ਲਾ ਬਠਿੰਡੇ ਤੋਂ, ਇਹ ਤਾਂ ਉਹ ਪਤਾ ਕਰਕੇ ਦੱਸ ਸਕਦਾ, ਉਹ ਘੁੱਲਾ ਉਹਨੂੰ ਫੋਨ ਕਰ ਸਕਦਾ।
ਹੋਰ। ਹੂੰ। ਹੁਣ ਉਹਨੂੰ ਫਿਰ ਐਂ ਤਾਂ ਪੁੱਛ ਲੈਂਦੇ ਵੀ ਕਿੱਥੇ ਰਹਿੰਦਾ ਗਾ।
ਅਰੇ ਤਾਂ ਬਠਿੰਡੇ ਆ, ਬਠਿੰਡੇ ਤੋਂ ਆਇਆ ਮੈਂ।
ਅੱਛਾ।
ਹਾਂ, ਜਾਂ ਤਾਂ ਮੈਂ ਜਾਣਾ ਘੁੱਲੇ ਕੋਲੇ ਜਾਣਾ, ਘੁੱਲੇ ਤੋਂ ਪੁੱਛਦਾ ਮੈਂ ਵੀ ਤੂੰ ਫੋਨ ਕਰਕੇ ਪੁੱਛ ਤੇਰੇ ਆਪਦੇ ਯਾਰ ਦੋਸਤ ਨੂੰ ਹਨਾ ਵੀ ਉਹ ਬੰਦਾ ਹੈ ਕੌਣ ਆ।
ਚੱਲ ਪੁੱਛ ਲੈ ਫਿਰ।
ਆ ਕਰ ਲਾ, ਆ ਚੀਰ ਲਓ ਸਬਜ਼ੀ ਜੀ, ਠੀਕ ਆ ਤੁਸੀਂ?
ਚੰਗਾ, ਚੱਲ ਕਰਿਆ ਪਤਾ।
ਤੇ ਮੈਂ ਘੁੱਲੇ ਕੋਲ ਜਾਣਾ, ਠੀਕ ਆ, ਚਾਹ ਪੀ ਕੇ।
ਹੁਣ ਕੀ ਪਤਾ ਲੱਗਦਾ ਭਾਈ?
ਹੈ?
ਜਦੋਂ ਆਪਾਂ ਦੇਖੀ ਨਹੀਂ ਪਹਿਲਾਂ, ਫਿਰ ਆਪਾਂ ਨੂੰ ਕਿਹੜਾ ਪਤਾ ਹੈਗਾ ਵੀ ਕੌਣ ਆ।
ਉਹੀ ਗੱਲ ਤਾਂ ਮੈਂ ਕਹਿਣਾ ਵਾ, ਮੈਂ ਕਿਹੜਾ ਦੇਖਿਆ ਬੰਦਾ ਉਹ ਕਿ ਨਹੀਂ? ਹਰਸ਼ ਤੂੰ ਦੇਖੀ ਨਹੀਂ? ਹਰਸ਼ ਇਹਦਾ ਹਰਸ਼ ਕਹਿੰਦੀ ਮੈਂ ਤਾਂ ਆਪ ਨਹੀਂ ਦੇਖਿਆ। ਹਾਂ।
ਇਹਨੂੰ ਤਾਂ ਕੀ ਯਕੀਨ ਕਰਨਾ ਜਦੋਂ ਇਹਨੂੰ ਪਤਾ ਹੀ ਨਹੀਂ ਵੀ ਕੌਣ ਆ ਕੌਣ ਨਾਗਾ।
ਫਿਰ ਗੱਲ ਤਾਂ ਉਹੀ ਆ ਨਾ ਮਾਂ, ਕਿ ਕੀ ਪਤਾ ਹੁੰਦਾ।
ਪਹਿਲਾਂ ਤਾਂ ਅਗਲਾ ਆਇਆ ਨਹੀਂ, ਹੁਣ ਆ ਕੇ ਖੜ ਗਿਆ।
ਮੈਂ ਤਾਂ ਹੀ ਤਾਂ ਕਹਿਤਾ ਮਾਂ, ਕੀ ਉਹਦਾ ਕੋਈ ਚੋਰ ਠੱਗ ਹੋਵੇ, ਕਾਂਟੇ ਕੁੰਡੇ ਪੱਟ ਕੇ ਲੈ ਜਾ ਹਨਾ ਇਹਨਾਂ ਦੇ, ਤਾਂਹੀਓ ਕਹਤਾ ਜੀ ਮੈਂ ਬਾਹਰ 'ਚ ਹੀ ਖੜਾ ਰਹਿਣ ਦਿਓ।
ਨਹੀਂ, ਅੱਗੇ ਤਾਂ ਕਿਤੇ ਕੋਈ ਆਇਆ ਨਹੀਂਗਾ ਕੋਈ ਚੋਰ ਠੱਗ।
ਇਹਦਾ ਤੂੰ ਦੀ ਗੱਲ ਹੋਰ ਸੀ, ਹੁਣ ਤੂੰ ਵੀ ਨਹੀਂ ਸੀਗਾ, ਅਸੀਂ ਤਾਂ ਹੋ ਗਏ।
ਖੁਸ਼ੀ ਕੋਲੇ ਗਈ, ਖੁਸ਼ੀ ਵੀ ਅੰਦਰ ਬੈਠੀ ਰਹਿੰਦੀ, ਉਹ ਵੀ ਸਾਰਾ ਦਿਨ। ਹੁਣ ਵੀ ਕਿਹੜਾ ਬਾਹਰ ਨਿਕਲੀ ਆ ਉਹ, ਧੁੱਪ
ਹਾਂ, ਫੇਰ ਵੀ ਨਹੀਂ ਬਾਹਰ ਨਿਕਲੀ, ਅੱਜ ਵੀ ਬਾਹਰ ਨਿਕਲੀ। ਹੁਣ ਤਾਂ ਪਤਾ ਹੀ ਨਹੀਂ ਲੱਗਦਾ ਬਾਰੇ ਕੌਣ ਆਉਂਦਾ ਕੌਣ ਜਾਂਦਾ, ਤੇ ਮੇਰੀ ਭਾਬੀ ਬਾਹਰੇ ਸੰਭਰੀ ਜਾਂਦੀ ਹੈਗੀ।
ਹੋਰ ਉਹ ਤਾਂ ਆਪ ਉਹਨਾਂ ਦੇ ਇੱਕ ਮੋਬਾਈਲ ਆ, ਉਹਦੇ ਕੋਲ ਤਾਂ ਵੱਧ ਦੇਖ ਲੈ ਥੋੜੀ।
ਚੱਲ ਮੈਂ ਘੁੱਲੇ ਕੋਲ ਜਾ ਕੇ ਆਉਣਾ, ਠੀਕ ਆ?
ਠੀਕ।
ਤੇ ਕਰਦਾ ਪਤਾ ਵੀ ਕੌਣ ਆ, ਠੀਕ ਆ ਹਰਸ਼?
ਕਰ।
ਉਹ ਘੁੱਲੇ ਦੀ ਲਿਹਾਈ ਨਹੀਂ ਹੈਗੀ, ਦੇਖ ਤੁਹਾਡੇ ਪਿੰਡ ਉਹ ਮੁੰਡੇ ਨਾਲ, ਦੀਪੇ ਨਾਲ, ਤੇ ਮੈਂ ਕਰਕੇ ਆਉਣਾ ਗੱਲ, ਠੀਕ ਆ? ਉਹਦੇ ਨਾਲ ਪੁੱਛ ਲੂ ਉਹ ਤੋਂ। ਹਾਂ, ਠੀਕ ਆ, ਚੱਲ।
ਹੁਣ ਕੀ ਪਤਾ ਭਾਈ ਕੌਣ ਆ, ਕੌਣ ਆਉਂਦਾ, ਕੌਣ ਜਾਂਦੇ ਨੇ ਇੱਥੇ, ਕਿਹੜਾ ਖੇਤਾਂ 'ਚ ਪਤਾ ਲੱਗਦਾਗਾ।
ਉਹੀ ਤਾਂ ਗੱਲ ਹੈ, ਜਦੋਂ ਮੈਂ ਜਾਣਦੀ ਹੋਈ ਨਹੀਂ, ਜੇ ਮੈਂ ਜਾਣਦੀ ਹੋਵਾਂ ਤਾਂ ਤਾਂ ਵੀ ਭਰਾ ਮੰਨ ਲਾਂ ਨਾ, ਮੈਂ ਆਪਦੇ ਪਿਓ ਨਾਲ ਕੋਈ ਰਿਸ਼ਤੇਦਾਰੀ ਹੈਗੀ ਹੈ ਮੇਰੀ।
ਪਰ ਪਿਓ ਨਾਲ ਤਾਂ ਕਿੱਥੇ ਹੋ, ਜਦੋਂ ਪਿਓ ਨੇ ਵਿਆਹ ਹੀ ਕਰਾ ਲਿਆ ਫਿਰ ਰਿਸ਼ਤੇਦਾਰੀਆਂ ਰਹਿੰਦੀਆਂ ਰਹਿਣੀਆਂ।
ਮੈਂ ਪਹਿਲਾਂ ਹੀ ਇਹ ਸਾਰਾ ਕੁਝ ਤੋੜ ਗਿਆ ਡੱਕੇ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਠੀਕ, ਵਧੀਆ। ਹੋਰ ਠੀਕ ਆ ਪੁੱਤ?
ਵਧੀਆ।
ਹੋਰ?
ਪਹਿਲਾਂ ਤਾਂ ਮਾਤਾ ਮੈਨੂੰ ਐ ਦੱਸੋ, ਤੁਸੀਂ ਅਰਸ਼ ਦੇ ਕੀ ਲੱਗਦੇ ਹੋ?
ਮਾਸੀ ਲੱਗਦੀ ਆ ਪੁੱਤ ਮੈਂ ਤਾਂ।
ਅੱਛਾ, ਫਿਰ ਤਾਂ ਮੈਂ ਵੀ ਮਾਸੀ ਕਹਿ ਦਿਆ ਕਰਾਂ ਤੁਹਾਨੂੰ।
ਪੁੱਤ।
ਹਾਂ।
ਹੋਰ ਫਿਰ ਤੂੰ ਉਹਦੇ ਆਈ ਨੀ ਮੁੜ ਕੇ?
ਮੁੜ ਕੇ ਮੈਂ ਵਗ ਗਿਆ ਸੀ ਅਰਸ਼ ਦੇ ਪਿੰਡ।
ਅੱਛਾ, ਵਗ ਗਿਆ ਸੀਗਾ?
ਹਾਂ।
ਫਿਰ?
ਪਰ ਗੱਲ ਕਰ, ਉਹਨਾਂ ਨੇ ਨਾ ਮੇਰੇ ਤੇ ਯਕੀਨ ਨਹੀਂ ਕੀਤਾ। ਮੰਨ ਲਓ ਜਿਹੜੇ ਉਹਦੇ ਘਰ ਵਾਲਾ ਸੀ ਸੁੱਖ, ਉਹ ਵੀ ਕਹਿੰਦਾ ਵੀ ਅਸੀਂ ਜਾਂ ਤਾਂ ਇਹਨਾਂ ਦਾ ਜਿਹੜੀ ਉਹ ਮੇਰੇ ਡੈਡੀ ਦੇ ਨਾਂ ਸੀ ਜ਼ਮੀਨ ਹੈ ਨਾ, ਉਹਦੇ ਤਾਏ ਚਾਚਿਆਂ ਦਾ ਮੰਨ ਲਾ, ਮੈਨੂੰ ਤਾਂ ਸਾਰਾ ਕੁਝ ਪਤਾ ਹੀ ਆ, ਦੱਸਿਆ ਡੈਡੀ ਨੇ ਹਨਾ, ਵੀ ਸੁੱਖ ਦਾ ਵੀ ਮੈਨੂੰ ਲੱਗਦਾ ਲਾਲਚ ਆ ਵੀ ਮੈਨੂੰ ਮਿਲੇ ਹਨਾ।
ਆਈ ਹੋ ਗਿਆ ਪੁੱਤ, ਉਹਨਾਂ ਨੂੰ ਵੀ ਖਬਰ ਵੀ ਜ਼ਮੀਨ ਜੂਨ ਦਾ ਮਾਰਾ ਨਾ ਆਇਆ ਹੋਵੇ।
ਹਾਂ, ਇਹ ਕਰਕੇ ਉਹ ਵਹਿਮ ਕਰ ਗਏ ਉਹ।
ਡਰ ਹੋ ਜਾਂਦਾ ਹੈ। ਹਾਂ।
ਤੇ ਬਾਕੀ ਉਹਨਾਂ ਨੇ ਐਂ ਯਕੀਨ ਹੀ ਨਹੀਂ ਕੀਤਾ ਵੀ ਮੈਂ ਉਹਦਾ ਮੁੰਡਾ ਜਾਂ ਇਹਦਾ ਅਰਸ਼ ਦਾ ਭਰਾ ਗਾ ਹਨਾ, ਤਾਂ ਕਰਕੇ ਦਿੱਕਤ ਆ।
ਯਕੀਨ ਫਿਰ ਆਈ ਨਹੀਂ ਆਉਂਦਾ ਨਾ ਪੁੱਤ, ਉਹਨਾਂ ਨੂੰ ਫਿਰ ਪਤਾ ਹੀ ਨਹੀਂ ਗੱਲ ਦਾ ਜਦੋਂ।
ਫਿਰ ਉਹਨਾਂ ਕੋਲੇ ਤਾਂ ਕੀ ਪ੍ਰੂਫ?
ਹਾਂ, ਪ੍ਰੂਫ ਹੀ ਨਹੀਂ ਹੈਗਾ ਨਾ, ਪਤਾ ਹੀ ਨਹੀਂ, ਹੌਲੀ ਹੌਲੀ ਪਤਾ ਲੱਗੂਗਾ, ਸਮਝਾਏ ਤੋਂ ਪਤਾ ਲੱਗੂਗਾ।
ਹੌਲੀ ਹੌਲੀ ਸਾਰੇ ਪ੍ਰੂਫ, ਪਤਾ ਕੀ ਹੈ, ਮੇਰੇ ਲਈ ਵੀ ਸਾਰੇ ਪ੍ਰੂਫ ਨੇ, ਮੈਂ ਹੌਲੀ ਹੌਲੀ ਟਾਈਮ ਆਉਣ ਤੇ ਇਹਨਾਂ ਨੂੰ ਸਾਰੇ ਪ੍ਰੂਫ ਦਿਖਾ ਕੇ ਯਕੀਨ ਦਿਵਾਊਂ ਅਰਸ਼ ਨੂੰ ਹਨਾ।
ਹਾਂ, ਦਿਖਿਆ ਪੁੱਤ, ਯਕੀਨ ਫੇਰ ਹੀ ਆਊਗਾ।
ਤੇ ਤੁਹਾਨੂੰ ਮੈਂ ਇਹੀ ਗੱਲ ਕਹਿਣ ਆਇਆ ਸੀ ਵੀ ਤੁਸੀਂ ਇਹਨਾਂ ਕੋਲੇ ਗੱਲ ਨਾ ਕਰਿਓ।
ਨਾ, ਮੈਂ ਨਹੀਂ ਕਰਦੀ ਪੁੱਤ। ਹੋਰ ਮੈਂ ਚਾਹ ਚੂਹ ਬਣਾਵਾਂ ਪੁੱਤ ਤੈਨੂੰ?
ਨਾ ਨਾ, ਪਿੰਡ 'ਚ ਕਿਸੇ ਬੁੜੀ ਕੋਲੇ ਵੀ ਨਾ ਕਰਿਓ।
ਨਾ, ਮੈਂ ਕਿਸੇ ਕੋਈ ਗੱਲ ਨਹੀਂ ਕਰਦੀ ਹੈਗੀ। ਹੁਣ ਮੈਨੂੰ ਤਾਂ ਪਤਾ ਲੱਗੇਗਾ, ਮੈਨੂੰ ਤਾਂ ਯਕੀਨ ਹੀ ਹੈ ਹੁਣ ਸਾਰੀ ਗੱਲ ਦਾ। ਜੇ ਤਾਂ ਸਾਰੀ ਕਹਾਣੀ ਦੱਸਤੀ, ਕੋਈ ਝੂਠ ਤਾਂ ਤੂੰ ਮਾਰਦਾ ਨਹੀਂ ਹੈਗਾ।
ਹਾਂ, ਵੀ ਇਹਨਾਂ ਨੇ ਐਡਾ ਵੱਡਾ ਧੋਖਾ ਕੀਤਾ ਹਨਾ, ਮੈਂ ਉਹ ਬਦਲਾ ਲੈਣ ਦਾ ਮਾਰੀ ਆਇਆਗਾ।
ਫੇਰ ਪੁੱਤ?
ਮੇਰੇ ਡੈਡੀ ਨਾਲ ਮੈਂ ਵਾਅਦਾ ਕਰਿਆ ਵੀ ਮੈਂ ਆਪੇ ਹੀ ਸਾਰਾ ਕੁਝ ਸੈਟਿੰਗ ਕਰੂੰਗਾ ਅਰਸ਼ ਦੀ ਹਨਾ, ਵੀ ਇਹਨਾਂ ਨੇ ਸਾਡੇ ਸਾਰੇ ਪਰਿਵਾਰ ਨਾਲ ਹੀ ਧੋਖਾ ਕੀਤਾ।
ਹਾਂ।
ਤੇ ਇਹ ਤੁਸੀਂ ਕਿਸੇ ਕੋਲੇ ਗੱਲ ਨਾ ਕਰਿਓ।
ਨਾ, ਮੈਂ ਹੀ ਨਹੀਂ ਕਰਦੀ ਪੁੱਤ ਕਿਸੇ ਕੋਲ ਬਸ ਇਹਨਾਂ ਨੂੰ ਯਕੀਨ ਹੀ ਨਹੀਂ ਆਇਆ, ਬਸ ਹੌਲੀ ਹੌਲੀ ਯਕੀਨ ਦਿਖਾ ਤੂੰ ਇਹਨੂੰ, ਪ੍ਰੂਫ ਦਿਖਾ ਕੇ ਇਹਨਾਂ ਨੂੰ।
ਵੀ ਐਂ ਕਰਕੇ ਮੁੰਡਾ ਉਰੇ ਆਇਆ ਹੋਇਆ ਹੈ।
ਤੇ ਚਾਹ ਤਾਂ ਮੈਂ ਘੁੱਟ ਕਰਦਾ ਨਹੀਂ ਆ, ਪੀ ਕੇ ਜਾਈ, ਠੰਡ ਹੈਗੀ।
ਚੱਲ ਮਾਤਾ ਬਣਾ ਲਓ ਠੰਡਾ, ਨਾਲੇ ਖੋਏ ਵਾਲੀਆਂ ਪਿੰਨੀਆਂ ਨੂੰ ਜੀ ਕਰਦਾ।
ਹਾਂ, ਪਿੰਨੀਆਂ ਵੀ ਖਵਾਓ ਪੁੱਤ।
ਖੋਆ ਕੱਢਿਆ ਤੁਸੀਂ ਮਾਤਾ?
ਹਾਂ, ਜ਼ਰੂਰ ਪੁੱਤ।